ਦੇਖੋ, ਇਹ ਪ੍ਰਵਾਸੀ ਜਿਹੜਾ ਇਹ ਮੁੱਦਾ ਚੱਲ ਰਿਹਾ, ਇਸ ਮੁੱਦੇ ਤੇ ਬਹੁਤ ਜਲਦੀ ਅਸੀਂ ਪ੍ਰੈਸ ਵਾਰਤਾ ਰੱਖ ਲਈ, ਸਾਡੀ ਕੋਰ ਕਮੇਟੀ ਦੀ ਬੈਠਕ ਚੱਲ ਰਹੀ ਹੈ। ਮੈਂ ਸਿਰਫ ਫਿਲਹਾਲ ਦੋ ਸ਼ਬਦਾਂ 'ਚ ਇੰਨੀ ਗੱਲ ਕਵਾਂਗਾ, ਜਿਹੜੇ ਬੰਦੇ ਨੇ ਵੀ ਉਹ ਗਲਤ ਕੰਮ ਕਰਿਆ ਹੁਸ਼ਿਆਰਪੁਰ 'ਚ, ਉਹਨੂੰ ਫਾਂਸੀ ਤੋਂ ਵੀ ਗੰਦੀ ਸਜ਼ਾ ਕੋਈ ਹੈ, ਉਹ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ। ਪਰ ਆਹ ਨਹੀਂ ਹੈ ਕਿ ਤੁਸੀਂ ਉਹਦੀ ਆੜ੍ਹ 'ਚ ਸਾਰੇ ਕੌਮ ਨੂੰ ਤੁਸੀਂ ਗਲਤ ਕਰੋ। ਇੱਕ ਬੰਦਾ ਗਲਤੀ ਕਰੇ ਤੇ ਪਰਿਵਾਰ ਨੂੰ, ਉਹਦੀ ਕੌਮ ਨੂੰ, ਉਹਦੀ ਕਮਿਊਨਿਟੀ ਨੂੰ ਟਾਰਗੇਟ ਕਰਨਾ ਗਲਤ ਗੱਲ ਆ। ਗੁੱਸਾ ਰੋਸ ਜਾਇਜ਼ ਆ, ਸਰਕਾਰ ਨੂੰ ਚਾਹੀਦਾ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਵੇ ਕਿ ਇਹ ਬੜਾ ਸੈਂਸਿਟਿਵ ਮੁੱਦਾ ਹੈ। ਜਿਵੇਂ ਚੱਲ ਰਿਹਾ ਪ੍ਰਵਾਸੀ ਭਜਾਓ ਪੰਜਾਬ ਬਚਾਓ, ਤੇ ਇੱਥੇ ਰਹਿ ਕੌਣ ਜਾਏਗਾ? ਇਹੋ ਜਿਹੇ ਸ਼ਬਦ ਜਿਹੜੇ ਕਰ ਰਹੇ ਆ, ਜੀ ਗੁੱਸੇ 'ਚ ਕਰ ਰਹੇ, ਉਹਨਾਂ ਨੂੰ ਨਹੀਂ ਕਰਨੇ ਚਾਹੀਦੇ। ਦੁਬਾਰਾ ਇਹੋ ਜਿਹੇ ਸ਼ਬਦ ਨਹੀਂ ਵਰਤਣੇ ਚਾਹੀਦੇ।
ਜਿਸ ਤਰ੍ਹਾਂ ਦੇਖਿਆ ਜਾ ਰਿਹਾ ਜੀ, ਕਈ ਸ਼ਹਿਰਾਂ 'ਚ ਰੇਹੜੀਆਂ ਨਹੀਂ ਲੱਗਣ ਦੇ ਰਹੇ ਜੀ ਜਾਂ ਕੋਈ ਉਹਨਾਂ ਨੂੰ ਕੰਮ ਨਹੀਂ।
ਦੇਖੋ, ਇਹ ਤਾਂ ਸਰਕਾਰ ਦਾ, ਅੱਜ ਮੈਂ ਦੇਖਿਆ ਐਸਪੀ ਬਠਿੰਡਾ ਦੀ ਸਟੇਟਮੈਂਟ ਆਈ ਹੈ, ਬੜੀ ਅੱਛੀ ਸਟੇਟਮੈਂਟ ਆਈ ਹੈ। ਸਰਕਾਰ ਮੈਨੂੰ ਨਹੀਂ ਲੱਗਦਾ ਇਦਾਂ ਚੱਲਣ ਦੇਗੀ, ਇਦਾਂ ਦੀ ਗੁੰਡਾਗਰਦੀ ਪੰਜਾਬ 'ਚ ਨਹੀਂ ਚੱਲ ਸਕਦੀ। ਪੰਜਾਬ ਬਿਹਾਰ ਦੇ ਵਿੱਚ ਜੇ ਬਿਹਾਰ ਦੇ ਵਿੱਚ ਵੀ ਕੋਈ ਪੰਜਾਬੀ ਰੇਹੜੀ ਲਾ ਸਕਦਾ ਤੇ ਕੋਈ ਪੰਜਾਬੀ ਪੰਜਾਬ ਬਿਹਾਰੀ ਬੰਦਾ ਪੰਜਾਬ 'ਚ ਰੇਹੜੀ ਲਾ ਸਕਦਾ, ਕਿਸੇ ਨੂੰ ਪਰਮਿਸ਼ਨ ਲੈਣ ਦੀ ਲੋੜ ਥੋੜ੍ਹੀ ਆ। ਹਾਂ, ਉਹ ਗਲਤ ਕੰਮ ਨਾ ਕਰੇ, ਕਾਨੂੰਨੀ ਤਰੀਕੇ ਨਾਲ ਜੋ ਜਾਇਜ਼ ਆ ਉਹ ਕਰਨਾ ਚਾਹੀਦਾ। ਹਾਂ, ਇਹਦੇ ਨਾਲ ਨਾਲ ਜਿਹੜੇ ਬੰਦੇ ਕਿਰਾਏ ਤੇ ਰਹਿੰਦੇ ਆ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਜਿਹੜੇ ਮਕਾਨ ਮਾਲਕ ਨਹੀਂ ਕਰਦੇ, ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ। ਪਰ ਆਹ ਨਹੀਂ ਹੈ ਵੀ ਕਿਸੇ ਰਹਿਣ ਵਾਲੇ ਨੂੰ ਤੁਸੀਂ ਤੰਗ ਕਰੋ।
ਜਿਸ ਤਰ੍ਹਾਂ ਦੇਖਿਆ ਜਾ ਰਿਹਾ ਵੀ ਆਪਣੇ ਪੰਜਾਬੀ ਵੀ ਇਹਨਾਂ ਦੇ ਸਟੇਟ ਦੇ ਵਿੱਚ ਰਹਿ ਰਹੇ ਨੇ, ਇਹ ਵੀ ਆਪਣੀ ਸਟੇਟ ਦੇ ਵਿੱਚ ਰਹਿ ਰਹੇ ਨੇ, ਕਿ ਉਹ ਅੰਤਰ ਕਿਉਂ ਰੱਖ ਰਹੇ ਨੇ ਜੀ ਇਹ?
ਇਹ ਤਾਂ ਜਿਹੜੇ ਮੂਰਖ ਲੋਕ ਇਹਨਾਂ ਜਿਹੜੇ ਗੰਦੇ ਨਾਅਰੇ ਲਾ ਰਹੇ ਆ, ਪੰਜਾਬੀ ਬਚਾਓ, ਉਹਨੂੰ ਬਚਾਓ, ਉਹਨੂੰ ਬਚਾਓ, ਇਹੋ ਜਿਹੇ ਨਾਅਰੇ ਨਹੀਂ ਲਾਣੇ ਚਾਹੀਦੇ। ਦੇਸ਼ ਦੀ ਏਕਤਾ ਔਰ ਅਖੰਡਤਾ ਲਈ ਕੰਮ ਕਰਨਾ। ਦੇਸ਼ ਸਾਡਾ ਇੱਕ ਖੂਬਸੂਰਤ ਗੁਲਦਸਤਾ ਹੈ, ਚਾਹੇ ਉਹ 'ਚ ਪੰਜਾਬੀ ਹੈ, ਚਾਹੇ ਕੋਈ ਬਿਹਾਰੀ ਹੈ, ਚਾਹੇ ਯੂਪੀ ਦਾ, ਚਾਹੇ ਹਰਿਆਣਾ, ਸਭ ਇੱਥੇ ਰਹਿ ਸਕਦੇ ਆ। ਜੈ ਸ਼੍ਰੀ ਰਾਮ। ਦੇਖੋ, ਇਹ ਪ੍ਰਵਾਸੀ ਜਿਹੜਾ ਇਹ ਮੁੱਦਾ ਚੱਲ ਰਿਹਾ, ਇਸ ਮੁੱਦੇ ਤੇ ਬਹੁਤ ਜਲਦੀ ਅਸੀਂ ਪ੍ਰੈਸ ਵਾਰਤਾ ਰੱਖ ਲਈ, ਸਾਡੀ ਕੋਰ ਕਮੇਟੀ ਦੀ ਬੈਠਕ ਚੱਲ ਰਹੀ ਹੈ। ਮੈਂ ਸਿਰਫ ਫਿਲਹਾਲ ਦੋ ਸ਼ਬਦਾਂ 'ਚ ਇੰਨੀ ਗੱਲ ਕਵਾਂਗਾ, ਜਿਹੜੇ ਬੰਦੇ ਨੇ ਵੀ ਉਹ ਗਲਤ ਕੰਮ ਕਰਿਆ ਹੁਸ਼ਿਆਰਪੁਰ 'ਚ, ਉਹਨੂੰ ਫਾਂਸੀ ਤੋਂ ਵੀ ਗੰਦੀ ਸਜ਼ਾ ਕੋਈ ਹੈ, ਉਹ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ। ਪਰ ਆਹ ਨਹੀਂ ਹੈ ਕਿ ਤੁਸੀਂ ਉਹਦੀ ਆੜ੍ਹ 'ਚ ਸਾਰੇ ਕੌਮ ਨੂੰ ਤੁਸੀਂ ਗਲਤ ਕਰੋ। ਇੱਕ ਬੰਦਾ ਗਲਤੀ ਕਰੇ ਤੇ ਪਰਿਵਾਰ ਨੂੰ, ਉਹਦੀ ਕੌਮ ਨੂੰ, ਉਹਦੀ ਕਮਿਊਨਿਟੀ ਨੂੰ ਟਾਰਗੇਟ ਕਰਨਾ ਗਲਤ ਗੱਲ ਆ। ਗੁੱਸਾ ਰੋਸ ਜਾਇਜ਼ ਆ, ਸਰਕਾਰ ਨੂੰ ਚਾਹੀਦਾ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਵੇ ਕਿ ਇਹ ਬੜਾ ਸੈਂਸਿਟਿਵ ਮੁੱਦਾ ਹੈ। ਜਿਵੇਂ ਚੱਲ ਰਿਹਾ ਪ੍ਰਵਾਸੀ ਭਜਾਓ ਪੰਜਾਬ ਬਚਾਓ, ਤੇ ਇੱਥੇ ਰਹਿ ਕੌਣ ਜਾਏਗਾ? ਇਹੋ ਜਿਹੇ ਸ਼ਬਦ ਜਿਹੜੇ ਕਰ ਰਹੇ ਆ, ਜੀ ਗੁੱਸੇ 'ਚ ਕਰ ਰਹੇ, ਉਹਨਾਂ ਨੂੰ ਨਹੀਂ ਕਰਨੇ ਚਾਹੀਦੇ। ਦੁਬਾਰਾ ਇਹੋ ਜਿਹੇ ਸ਼ਬਦ ਨਹੀਂ ਵਰਤਣੇ ਚਾਹੀਦੇ।
ਜਿਸ ਤਰ੍ਹਾਂ ਦੇਖਿਆ ਜਾ ਰਿਹਾ ਜੀ, ਕਈ ਸ਼ਹਿਰਾਂ 'ਚ ਰੇਹੜੀਆਂ ਨਹੀਂ ਲੱਗਣ ਦੇ ਰਹੇ ਜੀ ਜਾਂ ਕੋਈ ਉਹਨਾਂ ਨੂੰ ਕੰਮ ਨਹੀਂ।
ਦੇਖੋ, ਇਹ ਤਾਂ ਸਰਕਾਰ ਦਾ, ਅੱਜ ਮੈਂ ਦੇਖਿਆ ਐਸਪੀ ਬਠਿੰਡਾ ਦੀ ਸਟੇਟਮੈਂਟ ਆਈ ਹੈ, ਬੜੀ ਅੱਛੀ ਸਟੇਟਮੈਂਟ ਆਈ ਹੈ। ਸਰਕਾਰ ਮੈਨੂੰ ਨਹੀਂ ਲੱਗਦਾ ਇਦਾਂ ਚੱਲਣ ਦੇਗੀ, ਇਦਾਂ ਦੀ ਗੁੰਡਾਗਰਦੀ ਪੰਜਾਬ 'ਚ ਨਹੀਂ ਚੱਲ ਸਕਦੀ। ਪੰਜਾਬ ਬਿਹਾਰ ਦੇ ਵਿੱਚ ਜੇ ਬਿਹਾਰ ਦੇ ਵਿੱਚ ਵੀ ਕੋਈ ਪੰਜਾਬੀ ਰੇਹੜੀ ਲਾ ਸਕਦਾ ਤੇ ਕੋਈ ਪੰਜਾਬੀ ਪੰਜਾਬ ਬਿਹਾਰੀ ਬੰਦਾ ਪੰਜਾਬ 'ਚ ਰੇਹੜੀ ਲਾ ਸਕਦਾ, ਕਿਸੇ ਨੂੰ ਪਰਮਿਸ਼ਨ ਲੈਣ ਦੀ ਲੋੜ ਥੋੜ੍ਹੀ ਆ। ਹਾਂ, ਉਹ ਗਲਤ ਕੰਮ ਨਾ ਕਰੇ, ਕਾਨੂੰਨੀ ਤਰੀਕੇ ਨਾਲ ਜੋ ਜਾਇਜ਼ ਆ ਉਹ ਕਰਨਾ ਚਾਹੀਦਾ। ਹਾਂ, ਇਹਦੇ ਨਾਲ ਨਾਲ ਜਿਹੜੇ ਬੰਦੇ ਕਿਰਾਏ ਤੇ ਰਹਿੰਦੇ ਆ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਜਿਹੜੇ ਮਕਾਨ ਮਾਲਕ ਨਹੀਂ ਕਰਦੇ, ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ।
ਪਰ ਆਹ ਨਹੀਂ ਹੈ ਵੀ ਕਿਸੇ ਰਹਿਣ ਵਾਲੇ ਨੂੰ ਤੁਸੀਂ ਤੰਗ ਕਰੋ।
ਜਿਸ ਤਰ੍ਹਾਂ ਦੇਖਿਆ ਜਾ ਰਿਹਾ ਹੈ ਵੀ ਆਪਣੇ ਪੰਜਾਬੀ ਵੀ ਇਹਨਾਂ ਦੇ ਸਟੇਟ ਦੇ ਵਿੱਚ ਰਹਿ ਰਹੇ ਨੇ, ਇਹ ਵੀ ਆਪਣੀ ਸਟੇਟ ਦੇ ਵਿੱਚ ਰਹਿ ਰਹੇ ਨੇ, ਕਿਉਂ ਅੰਤਰ ਕਿਉਂ ਰੱਖ ਰਹੇ ਨੇ ਜੀ?
ਇਹ ਤਾਂ ਜਿਹੜੇ ਮੂਰਖ ਲੋਕ ਇਹਨਾਂ ਜਿਹੜੇ ਗੰਦੇ ਨਾਅਰੇ ਲਾ ਰਹੇ ਆ, ਪੰਜਾਬੀ ਬਚਾਓ, ਉਹਨੂੰ ਬਚਾਓ, ਉਹਨੂੰ ਬਚਾਓ, ਇਹੋ ਜਿਹੇ ਨਾਅਰੇ ਨਹੀਂ ਲਾਣੇ ਚਾਹੀਦੇ। ਦੇਸ਼ ਦੀ ਏਕਤਾ ਔਰ ਅਖੰਡਤਾ ਲਈ ਕੰਮ ਕਰਨਾ। ਦੇਸ਼ ਸਾਡਾ ਇੱਕ ਖੂਬਸੂਰਤ ਗੁਲਦਸਤਾ ਹੈ, ਚਾਹੇ ਉਹ 'ਚ ਪੰਜਾਬੀ ਹੈ, ਚਾਹੇ ਕੋਈ ਬਿਹਾਰੀ ਹੈ, ਚਾਹੇ ਯੂਪੀ ਦਾ, ਚਾਹੇ ਹਰਿਆਣਾ, ਸਭ ਇੱਥੇ ਰਹਿ ਸਕਦੇ ਆ। ਜੈ ਸ਼੍ਰੀ ਰਾਮ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ G K M media T V.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।